ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਡਹੰਸ ਮਹੱਲਾ ਤੀਜਾ। ਗੁਰਮੁਖ ਸੱਚ ਸੰਜਮ ਤਤ ਗਿਆਨ, ਗੁਰਮੁਖ ਸਾਚੇ ਲਗੈ ਧਿਆਨ। ਗੁਰਮੁਖ ਮਨ ਮੇਰੇ ਨਾਮ ਸਮਾਲ, ਸਦਾ ਨਿਬਹੈ ਚੱਲੈ ਤੇਰੈ ਨਾਲਿ। ਰਹਾਉ। ਗੁਰਮੁਖ ਜਾਤ ਪਤ ਸਚ ਸੋਏ, ਗੁਰਮੁਖ ਅੰਤਰ ਸਖਾਈ ਪ੍ਰਭ ਹੋਏ। ਗੁਰਮੁਖ ਜਿਸਨੋ ਆਪ ਕਰੇ ਸੋ ਹੋਏ, ਗੁਰਮੁਖ ਆਪ ਵਡਾਈ ਦੇਵੈ ਸੋਏ। ਗੁਰਮੁਖ ਸ਼ਬਦ ਸਚ ਕਰਣੀ ਸਾਰ, ਗੁਰਮੁਖ ਨਾਨਕ ਪਰਵਾਰੈ ਸਾਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਖਸ਼ਿਸ਼ ਹੋਈ ਹੈ। ਸਤਿਗੁਰੂ ਜੀ ਨੇ ਬੇਨਤੀਆਂ, ਜੋਦੜੀਆਂ, ਮਿੰਨਤਾਂ ਸੁਣੀਆਂ ਨੇ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਹੈ ਤੇ ਅਰਦਾਸ ਬੇਨਤੀ ਸਵੀਕਾਰ ਕਰਕੇ ਅੰਮ੍ਰਿਤ ਵੇਲੇ ਦੇ ਪ੍ਰਕਾਸ਼ਮਾਨ ਹੋ ਕੇ ਖੁੱਲੇ ਦਰਸ਼ਨ ਦੀਦਾਰ ਬਖਸ਼ ਕੇ ਕਿਰਤਾਰਥ ਕੀਤਾ ਹੈ। ਤੇ ਅੱਜ ਦੇ ਜਿਹੜੇ ਅੰਮ੍ਰਿਤਮਈ ਮਹਾਬਚਨ, ਮਹਾਵਾਕ, ਅੰਮ੍ਰਿਤ ਵੇਲੇ ਦੇ ਥਾਟਸ ਜਿਹੜੇ ਨੇ, ਜੀਵਨ ਜਾਚ ਜਿਹੜੀ ਹੈ ਅੱਜ ਦੀ ਜਿਹੜੀ ਸਤਿਗੁਰੂ ਜੀ ਬਖਸ਼ ਰਹੇ ਹਨ, ਸਾਹਿਬ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਉਨਾਹਠ ਤੋਂ ਲੈ ਕੇ ਛੇ ਸੌ ਸੱਠ ਤੱਕ ਸੁਭਾਏਮਾਨ ਹਨ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਕਿਰਪਾ ਕਰ ਰਹੇ ਹਨ।
ਗੁਰਮੁਖ ਮਨ ਮੇਰੇ ਨਾਮ ਸਮਾਲ, ਸਦਾ ਨਿਬਹਿ ਚੱਲੈ ਤੇਰੈ ਨਾਲ। ਰਹਾਉ। ਇਹ ਰਹਾਉ ਦੀਆਂ ਪੰਕਤੀਆਂ ਹਨ। ਰਾਗ ਵਡਹੰਸ ਹੈ ਤੇ ਸਤਿਗੁਰੂ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਸ਼ਬਦ ਹੈ। ਸ਼ਬਦ ਦੇ ਕੁੱਲ ਚਾਰ ਬੰਦ ਨੇ ਤੇ ਰਹਾਉ ਦੇ ਬੰਦ ਦੀ ਆਪ ਜੀ ਤੋਂ ਕਿਰਪਾ ਤੇ ਲੈ ਕੇ ਤੇ ਵਿਚਾਰ ਅਰਦਾਸ ਸ਼ੁਰੂ ਕਰਨ ਲੱਗੇ ਹਾਂ, ਸਤਿਗੁਰੂ ਦੀ ਅਸੀਸ ਲੈ ਕੇ। ਰਹਾਉ ਦੀਆਂ ਪੰਕਤੀਆਂ 'ਚ ਸਾਹਿਬ ਕਿਰਪਾ ਕਰ ਰਹੇ, ਗੁਰਮੁਖ ਮਨ ਮੇਰੇ ਨਾਮ ਸਮਾਲ। ਪ੍ਰੇਰਿਤ ਕਰ ਰਹੇ ਨੇ ਇਸ ਮਨ ਨੂੰ ਤਾਂ ਕਿ ਇਹ ਮਨ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਟਿਕਣ ਲੱਗ ਪਵੇ। ਸਾਹਿਬ ਕਹਿੰਦੇ, ਹੇ ਮੇਰੇ ਮਨ, ਸੰਭਾਲ ਦਾ ਅਰਥ ਹੈ ਯਾਦ ਕਰਿਆ ਕਰ। ਗੁਰਮੁਖ ਗੁਰੂ ਦੇ ਸਨਮੁਖ ਰਹਿ ਕੇ, ਗੁਰੂ ਵੱਲ ਮੁਖ ਕਰਕੇ, ਹੇ ਮਨ ਗੁਰੂ ਜੀ ਦੀ ਸ਼ਰਨ ਵਿੱਚ ਪੈ ਕੇ ਪ੍ਰਮਾਤਮਾ ਦੇ ਨਾਮ ਨੂੰ ਯਾਦ ਕਰਦਾ ਰਿਹਾ ਕਰ, ਵਾਹਿਗੁਰੂ ਦੇ ਹੁਕਮ ਦੇ ਵਿੱਚ ਰਿਹਾ ਕਰ, ਉਹਦੇ ਭਾਣੇ ਵਿੱਚ ਰਿਹਾ ਕਰ। ਸਤਿਗੁਰੂ ਸ਼ਬਦ ਤੈਨੂੰ ਇਹੀ ਬਾਰ-ਬਾਰ ਪ੍ਰੇਰਿਤ ਕਰਦਾ ਹੈ। ਬਾਰ-ਬਾਰ ਸਤਿਗੁਰੂ ਜੀ ਆਪ ਅੱਗੇ ਹੋ ਕੇ ਗੱਲ ਸਮਝਾਉਂਦੇ ਨੇ ਕਿ ਐ ਬੰਦੇ ਵੇਖ, ਗੁਰੂ ਦੇ ਦੱਸੇ ਰਸਤੇ ਨੂੰ ਅਪਣਾ, ਆਪਣੀ ਮੱਤ ਛੱਡ ਦੇ। ਬਾਰ-ਬਾਰ ਗੁਰਬਾਣੀ ਦਾ ਇਹ ਉਪਦੇਸ਼ ਆਉਂਦਾ ਹੈ, ਤਿਆਗੈ ਮਨ ਕੀ ਮੱਤੜੀ ਵਿਸਾਰੇ ਦੂਜਾ ਭਾਉ ਜੀਉ। ਇਹੀ ਸਭ ਤੋਂ ਔਖੀ ਹੈ ਮਨੁੱਖ ਦੀ ਆਪਣੀ ਮੱਤ ਤਿਆਗਣੀ, ਜਿਹੜੀ ਛੱਡੀ ਨਹੀਂ ਜਾਂਦੀ। ਹਰ ਵਕਤ ਮਨੁੱਖ ਆਪਣੇ ਮਨ ਦੀਆਂ ਮੱਤ ਦੀਆਂ ਤਿਗੜੀਆਂ ਜਿਹੜੀਆਂ ਨੇ ਚਲਾਉਂਦਾ ਰਹਿੰਦਾ ਹੈ ਤੇ ਹਮੇਸ਼ਾ ਇਹ ਸੋਚਦਾ ਹੈ ਕਿ ਸ਼ਾਇਦ ਮੇਰੀ ਮੱਤ ਮੁਤਾਬਕ ਹੀ ਸਭ ਕੁਝ ਹੋਣਾ ਹੈ। ਪਰ ਸਤਿਗੁਰੂ ਗੁਰਦੇਵ ਜੀ ਬੜੇ ਦਿਆਲ ਨੇ, ਪਰਮਾਤਮਾ ਬੜਾ ਦਿਆਲੂ ਹੈ, ਕਿਰਪਾਲੂ ਹੈ। ਪਰਮਾਤਮਾ ਉਹ ਕਰਦਾ ਹੈ ਜੋ ਇਹਦੇ ਭਾਣੇ 'ਚ ਹੈ, ਜੋ ਇਹਦੇ ਚੰਗੇ 'ਚ ਹੈ, ਜੋ ਇਹਦੇ ਭਲੇ 'ਚ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰ ਐ ਚੰਚਲ ਮਨ, ਥੋੜ੍ਹੀ ਜਿਹੀ ਇਸ ਵਿਚਾਰ ਨੂੰ ਆਪਣੇ ਜੀਵਨ ਦੇ ਵਿੱਚ ਵਸਾਉਣ ਦੀ ਕੋਸ਼ਿਸ਼ ਕਰ। ਗੁਰਮੁਖ ਮਨ ਮੇਰੇ ਨਾਮ ਸਮਾਲ, ਸਭ ਤੋਂ ਵੱਡਾ ਸੁੱਖ ਜੇ ਲੈਣਾ ਚਾਹੁੰਦਾ ਹੈ ਤੇ ਸ਼ਬਦ ਗੁਰੂ ਸਤਿਗੁਰੂ ਦੀ ਸ਼ਰਨ ਵਿੱਚ ਆਇਆ ਕਰ, ਕਿਉਂਕਿ ਸੱਚੇ ਗੁਰੂ ਦੀ ਸ਼ਰਨ ਵਿੱਚ ਬੈਠ ਕੇ ਕੀ ਹੋਵੇਗਾ? ਮਨ ਦੀ ਮਤ ਤਿਆਗੀ ਜਾਵੇਗੀ ਤੇ ਪ੍ਰਮਾਤਮਾ ਵਾਹਿਗੁਰੂ ਦਾ ਅਟਲ ਨਾਮ, ਉਹਦਾ ਹੁਕਮ ਜੀਵਨ ਦੇ ਵਿੱਚ ਟਿਕ ਜਾਵੇਗਾ। ਸਦਾ ਜੀਵਨ ਦੀ ਖੁਰਾਕ ਪ੍ਰਮਾਤਮਾ ਦੀ ਬੰਦਗੀ ਬਣ ਜਾਵੇਗੀ। ਕਿਉਂ? ਸਦਾ ਨਿਬਹਿ ਚੱਲੈ ਤੇਰੇ ਨਾਲ। ਸਦਾ ਦਾ ਅਰਥ ਹੈ ਹਰ ਵਕਤ, ਨਿਭੈ ਦਾ ਅਰਥ ਹੈ ਨਿਭਦਾ ਹੈ, ਚੱਲੈ ਨਾਲ ਚੱਲੇਗਾ, ਤੇਰੇ ਤੇਰੇ ਨਾਲ। ਇਹ ਨਾਮ ਹੀ ਹੈ, ਇਹ ਵਾਹਿਗੁਰੂ ਦਾ ਹੁਕਮ ਹੀ ਹੈ ਜੋ ਤੇਰੇ ਨਾਲ ਜਾਣ ਵਾਲਾ ਹੈ ਤੇ ਸਾਥ ਨਿਭਾਉਣ ਵਾਲਾ ਹੈ। ਪਰਮਾਤਮਾ ਹੀ ਤੇਰੇ ਅੰਗ ਸੰਗ ਰਹਿਣ ਵਾਲਾ ਹੈ। ਉਸ ਨੂੰ ਯਾਦ ਕਰਿਆ ਕਰ, ਉਹਨੂੰ ਬਾਰ-ਬਾਰ ਚੇਤੇ ਕਰਿਆ ਕਰ। ਹਰ ਵਕਤ ਉਹਨੂੰ ਯਾਦ ਕਰਦਾ ਰਵੇਂਗਾ ਤੇ ਕਦੀ ਵੀ ਦੁੱਖ ਨਹੀਂ ਆਵੇਗਾ, ਕਦੀ ਤਕਲੀਫ ਨਹੀਂ ਆਵੇਗੀ। ਗੱਲ ਕੀ, ਦੁੱਖ ਤਕਲੀਫ ਦੇ ਵਿੱਚ ਇਹ ਗਿਆਨ, ਇਹ ਸੋਝੀ, ਇਹ ਸਮਝ ਆ ਜਾਵੇਗੀ ਕਿ ਦੁੱਖ ਕੋਈ ਨਹੀਂ, ਕੋਈ ਤਕਲੀਫ ਨਹੀਂ, ਸਭ ਕੁਝ ਵਾਹਿਗੁਰੂ ਦੀ ਰਜ਼ਾ ਹੈ, ਸਭ ਕੁਝ ਵਾਹਿਗੁਰੂ ਦਾ ਭਾਣਾ ਹੈ। ਮਨ ਦੀਆਂ ਫੁਰਨੇ ਮਿਟ ਜਾਣਗੇ ਤੇ ਜੋ ਦਾਤਾ ਕਰ ਰਿਹਾ ਹੈ ਉਸ ਦਾਤੇ ਦੇ ਵਿੱਚ ਸਮਰਪਣ ਹੋ ਜਾਵੇਗਾ। ਤੁਸੀਂ ਕਦੀ ਖਿਆਲ ਕਰਨਾ, ਲੱਕੜ ਪਾਣੀ ਦੇ ਵਿੱਚ ਤੈਰ ਜਾਂਦੀ ਹੈ। ਕਿਉਂ ਤੈਰ ਜਾਂਦੀ ਹੈ? ਕਿਉਂਕਿ ਉਹ ਆਪਣੇ ਆਪ ਨੂੰ ਸਮਰਪਣ ਕਰ ਦਿੰਦੀ ਹੈ ਪਾਣੀ ਨੂੰ, ਸਾਗਰ ਨੂੰ। ਵੱਡੇ ਵੱਡੇ ਸਮੁੰਦਰੀ ਬੇੜੇ ਤਾਰ ਦਿੰਦੀ ਹੈ ਲੱਕੜ। ਕਿਤਨਾ ਲੱਖਾਂ ਦਾ ਟਨ ਲੋਹਾ ਜਿਹੜਾ ਸਮੁੰਦਰੀ ਦਰਿਆਵਾਂ ਦੇ ਵਿੱਚ, ਬੇੜਿਆਂ ਦੇ ਵਿੱਚ ਰੱਖ ਕੇ ਪਾਰ ਲੰਘਾਇਆ ਜਾਂਦਾ ਹੈ, ਪਰ ਇੱਕ ਨਿੱਕੀ ਜਿਹੀ ਕਿੱਲ ਡੁੱਬ ਜਾਂਦੀ ਹੈ। ਉਹੀ ਕਿੱਲ ਲੱਕੜ ਦੇ ਵਿੱਚ ਲੱਗੀ ਹੋਵੇ ਤਰ ਜਾਂਦੀ ਹੈ, ਪਰ ਉਹੀ ਕੱਲੀ ਕਿੱਲ ਸੁੱਟ ਦਿਓ, ਕਿਉਂਕਿ ਕਿੱਲ ਆਪਣਾ ਲੋਹਾ, ਆਪਣਾ ਹੰਕਾਰ ਛੱਡਣ ਨੂੰ ਤਿਆਰ ਨਹੀਂ ਰਹਿੰਦਾ, ਉਹ ਡੁੱਬਿਆ ਹੀ ਰਹਿੰਦਾ ਹੈ। ਲੱਕੜ ਵਰਗੀ ਸ਼ੀਤਲਤਾ ਚਾਹੀਦੀ ਹੈ, ਪਵਿੱਤਰਤਾ ਚਾਹੀਦੀ ਹੈ। ਜਦੋਂ ਲੱਕੜ ਵਰਗੀ ਪਵਿੱਤਰਤਾ ਆਵੇਗੀ, ਲੱਕੜ ਵਰਗਾ ਜਦੋਂ ਜੀਵਨ ਦੇ ਵਿੱਚ ਗਿਆਨ ਆਵੇਗਾ, ਸਮਰਪਣ ਕਰਨ ਨੂੰ ਜੀ ਕਰੇਗਾ ਤੇ ਸਮਰਪਣ ਹੋਈਆਂ ਲੱਕੜਾਂ ਹੀ ਪਾਰ ਲੰਘਦੀਆਂ ਨੇ। ਕਦੀ ਲੋਹੇ ਦੇ ਪਲੇਟਾਂ ਵੀ ਪਾਰ ਲੰਘੀਆਂ ਨੇ, ਕਦੀ ਲੋਹੇ ਦੇ ਕਿੱਲ ਵੀ ਕਦੀ ਪਾਰ ਲੰਘੇ ਨੇ? ਕਦੀ ਨਹੀਂ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਗੁਰਮੁਖ ਮਨ ਮੇਰੇ ਨਾਮ ਸੰਭਾਲ, ਸਦਾ ਨਿਭੈ ਚੱਲੈ ਤੇਰੇ ਨਾਲ, ਨਾਲ ਨਿਭੇਗਾ ਤੇਰੇ। ਉਹ ਐਸਾ ਪਰਮਾਤਮਾ ਹੈ ਜੋ ਤੈਨੂੰ ਧੋਖਾ ਨਹੀਂ ਦੇਵੇਗਾ, ਜੋ ਕਦੀ ਤੇਰਾ ਸਾਥ ਨਹੀਂ ਛੱਡੇਗਾ, ਹਰ ਵਕਤ ਤੇਰੇ ਅੰਗ ਸੰਗ ਰਹੂਗਾ। ਹੁਣ ਪਹਿਲੀ ਬੰਦ ਵਿੱਚ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ। ਫਿਰ ਫਿਰ ਕਹਿੰਦੇ ਪ੍ਰਾਪਤੀ ਕੀ ਹੋਈ ਹੈ? ਜਦੋਂ ਇਹ ਜੀਵਨ ਦੇ ਵਿੱਚ ਸਮਝ ਆ ਗਈ ਹੈ ਕਿ ਆਤਮਾ ਤੇ ਪ੍ਰਮਾਤਮਾ ਦਾ ਸੰਬੰਧ ਹੋਣਾ ਚਾਹੀਦਾ ਹੈ, ਜਦੋਂ ਇਹ ਸੋਝੀ ਪੈਣ ਲੱਗ ਪਈ ਹੈ ਕਿ ਸਭ ਕੁਝ ਨਿਰੰਕਾਰ ਦੇ ਹੁਕਮ 'ਚ ਹੋ ਰਿਹਾ ਹੈ, ਫਿਰ ਕੀ ਅਵਸਥਾ ਬਣੀ ਹੈ? ਗੁਰਮੁਖ ਸੱਚ ਸੰਜਮ ਤਤ ਗਿਆਨ। ਫਿਰ ਗੁਰੂ ਦੀ ਸ਼ਰਨ ਵਿੱਚ ਪੈ ਕੇ, ਸੱਚ ਦਾ ਅਰਥ ਹੈ ਸਦਾ ਥਿਰ ਰਹਿਣ ਵਾਲਾ ਪ੍ਰਭੂ ਦਾ ਨਾਮ, ਸੰਜਮ, ਇੰਦਰੀਆਂ ਨੂੰ ਵਸ ਕਰ ਲਿਆ ਹੈ ਵਿਕਾਰਾਂ ਤੋਂ। ਫਿਰ ਕਹਿੰਦੇ ਨੇ ਗੁਰਮੁਖ ਨੇ ਕੀ ਕੀਤਾ ਹੈ? ਗੁਰੂ ਦੀ ਸ਼ਰਨ ਵਿੱਚ ਬੈਠ ਕੇ ਸਦਾ ਅਟਲ ਰਹਿਣ ਵਾਲੇ ਪ੍ਰਭੂ ਪਰਮਾਤਮਾ ਦੇ ਨਾਲ ਜੁੜ ਕੇ, ਉਹਨੂੰ ਸਮਝ ਕੇ, ਉਹਨੂੰ ਵਿਚਾਰ ਕੇ, ਆਪਣੀਆਂ ਮਨ ਦੇ ਵੱਲੋਂ ਭਟਕਦੀਆਂ ਹੋਈਆਂ ਇੰਦਰੀਆਂ ਨੂੰ, ਜਿਹੜੀਆਂ ਕਰਮ ਇੰਦਰੀਆਂ ਮਨੁੱਖ ਨੂੰ ਵਿਕਾਰਾਂ ਦੇ ਸੈਲਾਬ ਵਿੱਚ ਲੈ ਕੇ ਜਾ ਰਹੀਆਂ ਸਨ, ਕੱਲ ਤੱਕ ਜਿਹੜੀਆਂ ਇੰਦਰੀਆਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਹੁਕਮ ਸੁਣਦੀਆਂ ਸਨ, ਹੁਣ ਉਹਨਾਂ ਨੇ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਪਰਮਾਤਮਾ ਦੀ ਗੱਲ ਸੁਣਨੀ ਸ਼ੁਰੂ ਕਰ ਦਿੱਤੀ ਹੈ। ਤੇ ਜੀਵਨ ਦੇ ਵਿੱਚ ਸੰਜਮ ਆ ਗਿਆ ਹੈ, ਸੰਤੋਖ ਆ ਗਿਆ ਹੈ, ਸੱਚ ਆ ਕੇ ਟਿਕ ਗਿਆ ਹੈ, ਤਤ ਗਿਆਨ ਤੇ ਤਤ ਗਿਆਨ ਦੀ ਸੋਝੀ ਪੈ ਗਈ ਹੈ ਕਿ ਇੱਕੋ ਇੱਕ ਗਿਆਨ ਹੈ ਜਗਤ ਵਿੱਚ, ਉਹ ਹੈ ਪ੍ਰਮਾਤਮਾ ਦਾ ਨਾਮ, ਉਹ ਹੈ ਉਹਦੇ ਚਰਨਾਂ ਵਿੱਚ ਰਹਿਣਾ, ਉਹਦੇ ਭਾਣੇ 'ਚ ਰਹਿਣਾ, ਉਹਦੇ ਹੁਕਮ 'ਚ ਰਹਿਣਾ। ਇਹੀ ਤਤ ਗਿਆਨ ਦੀ ਸੋਝੀ ਤੇ ਸਮਝ ਜੀਵਨ ਦੇ ਵਿੱਚ ਐਸੀ ਆ ਗਈ ਹੈ ਕਿ ਹੁਣ ਇਹ ਇੰਦਰੀਆਂ ਆਪਣਾ ਰੋਬ ਤੇ ਆਪਣਾ ਹੁਕਮ ਨਹੀਂ ਚਲਾਉਂਦੀਆਂ, ਹੁਣ ਇਹ ਇੰਦਰੀਆਂ ਗੁਰੂ ਦੇ ਹੁਕਮ ਦੇ ਵਿੱਚ ਤੁਰਦੀਆਂ ਨੇ, ਗੁਰੂ ਦੇ ਭਾਣੇ 'ਚ ਤੁਰਦੀਆਂ ਨੇ, ਹੁਣ ਇਹ ਸੰਜਮ ਦੇ ਵਿੱਚ ਆ ਗਈਆਂ ਨੇ। ਗੁਰਮੁਖ ਸਾਚੇ ਲੱਗੈ ਧਿਆਨ। ਹੁਣ ਸਤਿਗੁਰ ਦੀ ਸ਼ਰਨ ਵਿੱਚ ਰਹਿਣ ਵਾਲੇ ਗੁਰੂ ਕੇ ਸਿੱਖ ਦਾ ਜਿਹੜਾ ਧਿਆਨ ਹੈ ਨਾ, ਉਹ ਸੱਚ ਦੇ ਵਿੱਚ ਜੁੜ ਗਿਆ। ਹੁਣ ਉਹਦਾ ਧਿਆਨ ਭਟਕਦਾ ਨਹੀਂ ਹੈ, ਧਿਆਨ ਡਾਈਵਰਟ ਨਹੀਂ ਹੁੰਦਾ, ਹੁਣ ਦੁਬਿਧਾ ਵਿੱਚ ਨਹੀਂ ਰਹਿੰਦਾ। ਉਹ ਇੱਕ ਫੈਸਲਾ ਉਹਦੇ ਜੀਵਨ ਵਿੱਚ ਰਹਿੰਦਾ ਹੈ, ਉਹ ਹੈ ਜੋ ਪ੍ਰਮਾਤਮਾ ਕਰ ਰਿਹਾ ਹੈ ਉਹਦੇ ਹੁਕਮ 'ਚ ਰਹਿਣਾ ਹੈ। ਬਸ ਆਪਣੀ ਮਰਜ਼ੀ ਛੱਡ ਦਿੱਤੀ ਹੈ, ਗੁਰੂ ਦੀ ਮਰਜ਼ੀ ਧਾਰਨ ਕਰ ਲਈ ਹੈ। ਹਰ ਵਕਤ ਉਹਦੇ ਚਰਨਾਂ ਦੇ ਵਿੱਚ ਇਕਾਗਰਤਾ ਬਣਾ ਕੇ ਰੱਖਦਾ ਹੈ, ਉਹਨੂੰ ਹੀ ਧਿਆਨ ਵਿੱਚ ਰੱਖਦਾ ਹੈ, ਉਹਨੂੰ ਆਪਣੀਆਂ ਸੋਚਾਂ ਵਿੱਚ ਰੱਖਦਾ ਹੈ, ਉਹਨੂੰ ਆਪਣੀਆਂ ਵਿਚਾਰਾਂ 'ਚ ਰੱਖਦਾ ਹੈ। ਗੱਲ ਕੀ, ਆਪਣੇ ਅੰਦਰ ਪਵਿੱਤਰ ਲਹਿਰਾਂ ਨੂੰ ਜਨਮ ਦਿੰਦਾ ਹੈ, ਜੋ ਉਹ ਲਹਿਰਾਂ ਚੰਗੇ ਵਿਚਾਰਾਂ ਦੀਆਂ ਇਸ ਨੂੰ ਉਚਾਈਆਂ ਵੱਲ ਲੈ ਕੇ ਜਾਂਦੀਆਂ ਹਨ। ਸਤਿਗੁਰੂ ਜੀ ਕਹਿੰਦੇ ਨੇ ਫਿਰ ਸਦਾ ਇਹ ਸੁਰਤ ਪਰਮਾਤਮਾ ਦੇ ਹੁਕਮ ਦੇ ਵਿੱਚ ਜੁੜੀ ਰਹਿੰਦੀ ਹੈ।
ਗੁਰਮੁਖ ਮਨ ਮੇਰੇ ਨਾਮ ਸੰਭਾਲ, ਇਹ ਮੇਰੇ ਗੁਰਮੁਖ ਮੇਰੇ ਮਨ ਪ੍ਰਮਾਤਮਾ ਦੇ ਨਾਮ ਨੂੰ ਸੰਭਾਲਿਆ ਕਰ, ਉਹਦੇ ਹੁਕਮ ਨੂੰ ਸੰਭਾਲਿਆ ਕਰ। ਸਦਾ ਨਿਬਹਿ ਚੱਲੈ ਤੇਰੇ ਨਾਲ। ਐਸਾ ਵਾਹਿਗੁਰੂ, ਐਸਾ ਪ੍ਰਮਾਤਮਾ, ਐਸਾ ਨਿਰੰਕਾਰ ਨਿਰੰਜਨ ਆ ਵਾਹਿਗੁਰੂ ਪ੍ਰਮਾਤਮਾ ਜੀ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਮੰਨ ਲਾ ਤੂੰ ਉਸ ਵਾਹਿਗੁਰੂ ਨੂੰ, ਉਹ ਸਦਾ ਤੇਰੇ ਨਾਲ ਨਿਭੇਗਾ। ਰਹਾਉ। ਗੁਰਮੁਖ ਜਾਤ ਪਤ ਸੱਚ ਸੋਏ। ਸਾਹਿਬ ਜੀ ਕਹਿੰਦੇ ਫਿਰ ਕੀ ਹੁੰਦਾ ਏ, ਗੁਰੂ ਦੀ ਸ਼ਰਨ ਪੈ ਕੇ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦਾ ਹੁਕਮ, ਉਹਦਾ ਨਾਮ ਉੱਚੀ ਜਾਤ ਤੇ ਉੱਚੀ ਕੁੱਲ ਦਾ ਮੁੱਲ ਬਣ ਜਾਂਦਾ ਹੈ। ਫਿਰ ਗੁਰਮੁਖ ਦੀ ਜਾਤ ਪ੍ਰਮਾਤਮਾ ਦੀ ਬੰਦਗੀ ਹੈ। ਫਿਰ ਉਹਦੀ ਜਾਤ ਇਹ ਨਹੀਂ ਕਿ ਇਹ ਜੱਟ ਹੈ, ਇਹ ਝੀਂਵਰ ਹੈ, ਇਹ ਨਾਈ ਹੈ, ਇਹ ਛੀਂਬਾ ਹੈ, ਫਿਰ ਇਹ ਜਾਤ ਨਹੀਂ ਉਹ ਦੱਸਦਾ। ਫਿਰ ਉਹਦਾ ਇੱਕ ਹੀ ਇੱਕ ਹੀ ਜਾਤ ਹੈ, ਉਹ ਹੈ ਜਾਤ ਪ੍ਰਮਾਤਮਾ ਦਾ ਨਾਮ। ਅਵਰ ਅੱਲ੍ਹੈ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਫਿਰ ਇਹੀ ਗੁਰਮੁਖ ਦੀ ਜਾਤ ਬਣ ਜਾਂਦੀ ਹੈ, ਇਹੀ ਗੁਰਮੁਖ ਦੀ ਪੱਤ ਬਣ ਜਾਂਦੀ ਹੈ, ਕਿਉਂਕਿ ਗੁਰਮੁਖ ਫਿਰ ਸੱਚੇ ਪ੍ਰਮਾਤਮਾ ਦੇ ਵਿੱਚ ਸਦਾ ਹੀ ਸਮੋਇਆ ਰਹਿੰਦਾ ਹੈ। ਗੁਰਮੁਖ ਅੰਤਰ ਸਖਾਈ ਪ੍ਰਭ ਹੋਏ। ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਦੇ ਅੰਦਰ ਪਰਮਾਤਮਾ ਆ ਵਸਦਾ ਹੈ। ਉਸ ਦਾ ਸਦਾ ਸਾਥੀ, ਸਦਾ ਦਾ ਸਾਥੀ ਪਰਮਾਤਮਾ ਬਣ ਜਾਂਦਾ ਹੈ। ਉਹਨੂੰ ਫਿਰ ਹੋਰ ਮਿੱਤਰਾਂ ਦੀ ਲੋੜ ਨਹੀਂ ਪੈਂਦੀ, ਉਹ ਕੱਚਿਆਂ ਮਿੱਤਰਾਂ ਨਾਲ ਸੰਗੀ ਨਹੀਂ ਬਣਦਾ। ਫਿਰ ਸੱਚੇ ਮਿੱਤਰ ਉਹਦਾ ਸੱਚਾ ਪਰਮਾਤਮਾ ਉਹਦੇ ਅੰਗ ਸੰਗ ਰਹਿੰਦਾ ਹੈ। ਉਹਦੀ ਮਿੱਤਰਤਾ ਫਿਰ ਸੱਚੇ ਵਾਹਿਗੁਰੂ ਨਾਲ ਬਣ ਜਾਂਦੀ ਹੈ। ਉਹੀ ਉਹਦਾ ਸਖਾਈ, ਸਖਾਈ ਦਾ ਅਰਥ ਹੁੰਦਾ ਮਿੱਤਰ, ਮਿੱਤਰ ਪਰਮਾਤਮਾ ਬਣ ਜਾਂਦਾ ਹੈ। ਗੁਰਮੁਖ ਜਿਸ ਨੂੰ ਆਪ ਕਰੇ ਸੋ ਹੋਏ। ਸਭ ਕਹਿੰਦੇ ਪਰ ਉਹੀ ਮਨੁੱਖ ਗੁਰੂ ਜੀ ਦੇ ਸਨਮੁਖ ਹੋ ਸਕਦਾ ਹੈ ਜੋ ਆਪਣੇ ਆਪ ਨੂੰ ਪਰਮਾਤਮਾ ਦੇ ਨਾਲ ਜੋੜੇ, ਜੋ ਕੋਸ਼ਿਸ਼ ਕਰੇ, ਹਰ ਵਕਤ ਪ੍ਰੈਕਟਿਸ ਕਰੇ ਪਰਮਾਤਮਾ ਦੇ ਨਾਲ ਸਾਂਝ ਪਾਉਣ ਦੀ, ਪਰਮਾਤਮਾ ਨੂੰ ਸਮਝਣ ਦੀ, ਪਰਮ ਆਤਮਾ ਦੇ ਨਾਲ ਜੁੜਨ ਦੀ, ਜੋ ਇਸ ਆਤਮਾ ਦਾ ਮੂਲ ਹੈ। ਗੁਰਮੁਖ ਆਪ ਵਡਾਈ ਦੇਵੈ ਸੋਏ। ਉਹ ਪਰਮਾਤਮਾ ਫਿਰ ਆਪ ਹੀ ਕਿਰਪਾ ਕਰਦਾ ਹੈ, ਐਸੇ ਮਨੁੱਖ ਨੂੰ ਆਪਣੇ ਨੇੜੇ ਲਾ ਲੈਂਦਾ ਹੈ ਤੇ ਗੁਰਮੁਖ ਦੀਆਂ ਝੋਲੀਆਂ ਦੇ ਵਿੱਚ ਸਦਾ ਵਡਿਆਈਆਂ ਪਾਉਂਦਾ ਹੈ, ਤੇ ਐਸੇ ਗੁਰਮੁਖ ਨੂੰ ਸਾਰੇ ਜਗਤ ਵਿੱਚ ਮਾਣ, ਸਨਮਾਨ ਤੇ ਸਤਿਕਾਰ ਮਿਲਦਾ ਹੈ। ਆਖਰੀਆਂ ਪੰਕਤੀਆਂ। ਗੁਰਮੁਖ ਸ਼ਬਦ ਸੱਚ ਕਰਣੀ ਸਾਰ।
ਗੁਰੂ ਜੀ ਦੀ ਸ਼ਰਨ ਵਿੱਚ ਪੈਣ ਵਾਲੇ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਜਦੋਂ ਮਨੁੱਖ ਸਿਫਤ ਸਲਾਹ ਬਾਣੀ ਪੜ੍ਹਦਾ ਹੈ, ਗੁਰੂ ਦੀ ਸ਼ਰਨ ਵਿੱਚ ਪੈ ਕੇ ਜਦੋਂ ਸੱਚੇ ਨਿਰੰਕਾਰ ਦੇ ਗੀਤ ਗਾਉਂਦਾ ਹੈ, ਤੇ ਉਹਦੇ ਹਿਰਦੇ ਦੇ ਵਿੱਚ ਸੱਚ ਟਿਕਣ ਲੱਗ ਪੈਂਦਾ ਹੈ ਤੇ ਉਹ ਉਹਦੇ ਜ਼ਿੰਦਗੀ ਦਾ ਕਰਮ ਫਿਰ ਪ੍ਰਮਾਤਮਾ ਦੇ ਹੁਕਮ ਦੇ ਮੁਤਾਬਕ ਆਪਣੀਆਂ ਗਿਆਨ ਇੰਦਰੀਆਂ ਤੇ ਕਰਮ ਇੰਦਰੀਆਂ ਨੂੰ ਸਾਧਨਾ ਬਣ ਜਾਂਦਾ ਹੈ। ਫਿਰ ਉਹ ਹਰ ਵਕਤ ਸੱਚ ਦੀ ਕਰਨੀ ਕਰਦਾ ਹੈ, ਝੂਠ ਦਾ ਹੀ ਕਿਰਤ ਛੱਡ ਦਿੰਦਾ ਹੈ, ਬੇਈਮਾਨੀ ਜੀਵਨ ਚੋਂ ਛੱਡ ਦਿੰਦਾ ਹੈ, ਪਾਰਸ਼ੀਅਲਟੀ ਛੱਡ ਦਿੰਦਾ ਹੈ। ਮੈਂ ਇੱਕ ਬੇਨਤੀ ਕਰਾਂ, ਜੇ ਅਸੀਂ ਪਾਰਸ਼ਲ ਕਰਾਂਗੇ ਨਾ ਕਿਸੇ ਵੀ ਮਨੁੱਖ ਦੇ ਨਾਲ, ਜੇ ਪਾਰਸ਼ੀਅਲਟੀ ਕਰਾਂਗੇ, ਪਰਮਾਤਮਾ ਤੇ ਵੇਂਹਦਾ ਹੈ। ਸੱਚਾ ਜਿਹੜਾ ਸੇਵਕ ਹੈ ਨਾ, ਭਾਵੇਂ ਉਹ ਪ੍ਰਬੰਧਕ ਹੈ, ਭਾਵੇਂ ਉਹ ਮਾਤਾ ਪਿਤਾ ਹੈ, ਭਾਵੇਂ ਉਹ ਬੌਸ ਹੈ, ਮਾਲਕ ਹੈ, ਉਹਦਾ ਇੱਕ ਫਰਜ਼ ਬਣਦਾ ਹੈ, ਉਹ ਕਦੀ ਕਿਸੇ ਨਾਲ ਪਾਰਸ਼ੀਅਲਟੀ ਨਾ ਕਰੇ। ਮਲਕ ਭਾਗੋ ਨੂੰ ਗੁਰੂ ਸਾਹਿਬ ਨੇ ਇਹੀ ਗੱਲ ਸਮਝਾਈ ਸੀ ਵੀ ਜੇ ਤੂੰ ਆਪਣੇ ਕੋਲ ਕਾਮੇ ਰੱਖੇ ਆ ਨਾ, ਉਹਨਾਂ ਦੇ ਨਾਲ ਖਲੋਇਆ ਕਰ, ਉਹਨਾਂ ਦੇ ਦੁੱਖ ਸੁੱਖ ਵੰਡਾਇਆ ਕਰ, ਉਹਨਾਂ ਦੇ ਨਾਲ ਰਿਹਾ ਕਰ, ਤੇਰੇ ਕਾਮੇ ਤੈਨੂੰ ਡਬਲ ਕੰਮ ਕਰਕੇ ਦੇਣਗੇ, ਉਹਨਾਂ ਦੀਆਂ ਹੱਕ ਨਾ ਮਾਰਿਆ ਕਰ। ਪਰ ਜੇ ਤੂੰ ਆਪਣੇ ਕਾਮਿਆਂ ਦੇ ਅੱਗੇ ਪਾਰਸ਼ੀਅਲਟੀ ਕਰੇਗਾ, ਆਪਣੇ ਕਾਮਿਆਂ ਦੇ ਵਿੱਚ ਵੰਡ ਪਾਵੇਂਗਾ, ਫਿਰ ਚੇਤਾ ਰੱਖੀਂ ਪਰਮਾਤਮਾ ਤੇ ਵੇਖ ਰਿਹਾ ਹੈ। ਤੇ ਕਿਸੇ ਮਨੁੱਖ ਦੇ ਦਰਦ ਵਿੱਚੋਂ ਨਿਕਲੀ ਹੋਈ ਬਦਦੁਆ ਕਿਸੇ ਮਨੁੱਖ ਨੂੰ ਜੀਣ ਨਹੀਂ ਦਿੰਦੀ। ਇਸੇ ਕਰਕੇ ਸਤਿਗੁਰੂ ਕਹਿੰਦੇ ਨੇ, ਦੁਆਵਾਂ ਦਿਆ ਕਰ, ਪਿਆਰ ਕਰਿਆ ਕਰ ਮਾਨਵਤਾ ਨਾਲ, ਭਲਾ ਕਰਿਆ ਕਰ, ਕਿਉਂਕਿ ਜਿਹਦੇ ਅੰਦਰ ਸੱਚ ਰੂਪੀ ਸ਼ਬਦ ਵਸ ਗਿਆ ਨਾ, ਉਹਦੀ ਜੀਵਨ ਸੱਚ ਤੇ ਕਰਨੀ ਦੇ ਉੱਪਰ ਹੋ ਜਾਵੇਗਾ, ਉਹਦੀ ਜ਼ਿੰਦਗੀ ਦੀ ਕਿਰਤ ਸੱਚਾਈ ਦੀ ਹੋ ਜਾਵੇਗੀ, ਉਹ ਬਚਨਾਂ ਦਾ ਬਲੀ ਹੋਵੇਗਾ, ਸੂਰਮਾ ਹੋਵੇਗਾ। ਇਹ ਨਹੀਂ ਕਿ ਬਚਨ ਕਰੇ ਸੋ ਪਾਲੇ ਨਹੀਂ, ਸੋਈ ਨਰ ਕੱਚਾ। ਸਭ ਕਹਿੰਦੇ ਜੇ ਬਚਨ ਕਰੇ ਪਾਲੇ ਨਾ ਕੱਚਾ ਹੈ, ਪਰ ਜਿਹਦੀ ਸੱਚ ਦੀ ਕਰਨੀ ਹੈ ਉਹਦਾ ਬਚਨ ਸੱਚਾ ਹੈ, ਉਹ ਬਚਨ ਕਰਦਾ ਹੈ, ਬਚਨਾਂ ਨੂੰ ਪੁਗਾਉਂਦਾ ਹੈ, ਕਿਉਂਕਿ ਉਹਦੇ ਉੱਪਰ ਰਹਿਣਾ ਹੀ ਉਹਦਾ ਕਰਤੱਵ ਬਣ ਜਾਂਦਾ ਹੈ। ਗੁਰਮੁਖ ਨਾਨਕ ਪਰਵਾਰੈ ਸਾਧਾਰ। ਹੇ ਨਾਨਕ, ਗੁਰੂ ਜੀ ਦੀ ਸਨਮੁਖ ਰਹਿਣ ਵਾਲਾ ਮਨੁੱਖ ਆਪਣੇ ਪਰਿਵਾਰ ਦਾ ਵੀ ਆਸਰਾ ਬਣ ਆਸਰਾ ਬਣਦਾ ਹੈ ਤੇ ਆਪਣੇ ਪਰਿਵਾਰ ਨੂੰ ਵੀ ਪਰਮਾਤਮਾ ਨਾਲ ਜੋੜਦਾ ਹੈ, ਨਿਰੰਕਾਰ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਂਦਾ ਹੈ। ਇਹ ਅੱਜ ਦੇ ਪਾਵਨ HUKAMNAMA SAHIB ਜੋ ਆਪ ਜੀ ਨਾਲ ਸਾਂਝ ਪਾਈ ਗਈ ਹੈ, ਜਿਸ ਵਿੱਚ ਗੁਰਮੁਖ ਦੇ ਗੁਣ ਸਤਿਗੁਰੂ ਜੀ ਨੇ ਬਿਆਨ ਕੀਤੇ ਹਨ। ਆਓ ਆਪਾਂ ਵੀ ਗੁਰਸਿੱਖ ਬਣੀਏ, ਗੁਰਮੁਖ ਬਣੀਏ, ਗੁਰੂ ਦੀ ਸ਼ਰਨ ਵਿੱਚ ਰਹੀਏ, ਗੁਰਮਤਿ ਨੂੰ ਸਮਝੀਏ, ਤਾਂ ਹੀ ਹੋਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈ ਭੁੱਲ ਗਲਤੀ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।